ਆਪਾਂ ਲਾਵਾਂਗੇ ਜੀ ਪਹਿਲਾਂ ਸੂਟ ਤੇ ਪ੍ਰੈਸ, ਵਲ ਵਾਲੇ ਨੇ, ਫਿਰ ਕਟਾਈ ਕਰਦੇ ਹਾਂ। ਦੇਖੋ ਜੀ, ਤੁਹਾਨੂੰ ਇੱਕ ਚੀਜ਼ ਹੋਰ ਦਿਖਾਉਣੇ ਆ। ਹੁਣ ਇਹੋ ਜਿਹੇ ਪੈਨ ਚੱਲੇ ਨੇ, ਇਹਨਾਂ ਨਾਲ ਨਿਸ਼ਾਨੀ ਜਿਵੇਂ ਮਰਜ਼ੀ ਲਾ ਲਓ, ਕਿਉਂਕਿ ਬਰੀਕ ਲੱਗਦੀਆਂ ਨੇ ਨਾ, ਮਟੇ ਤੋਂ ਬਿਨਾਂ ਮਿਟਦੀਆਂ ਨੇ। ਜੇ ਆਪਾਂ ਮਟੇਣਿਆ ਹੋਵੇ ਫਿਰ ਗਰਮ ਕਰੋ, ਪ੍ਰੈਸ ਲਾ ਦਿਓ। ਲਓ ਜੀ, ਆਹ ਦੇਖੋ, ਮਾਰਕਰ ਤੇ ਜਿੰਨਾ ਮਰਜ਼ੀ ਫੇਰੀ ਜਾਵੇ, ਇਹ ਨਹੀਂ ਉੜਦਾ ਜੀ। ਜਿਹੜੇ ਪੈਨ ਦੀਆਂ ਨਿਸ਼ਾਨੀਆਂ ਨੇ ਇਹਦੀਆਂ, ਇਹ ਜਿਹੜਾ ਪਲੇਤਾ ਗਾ ਹੁਣ, ਲਓ ਜੀ, ਨਾਲ ਦੀ ਨਾਲ ਗਾਇਬ ਨਿਸ਼ਾਨੀ। ਇਹ ਬਹੁਤ ਵਧੀਆ ਚੀਜ਼ ਹੈ ਜੀ ਨਿਸ਼ਾਨੀਆਂ ਲਾਉਣ ਨੂੰ। ਇੱਥੋਂ ਤਾਂ ਲਾਇਆ ਜੀ, ਇੱਥੇ 2 ਇੰਚ ਪਲੋਈਆਂ ਚ ਆਊਗਾ, ਡਬਲ ਪਲੋਈਆਂ ਪਾਉਣੀਆਂ ਨੇ। ਲਓ ਜੀ, ਹੋ ਗਈ ਮਾਰਕਿੰਗ। ਹੁਣ ਆਪਾਂ ਕਟਾਈ ਕਰਦੇ ਹਾਂ। ਲਓ ਜੀ, ਹੁਣ ਆਪਾਂ ਕੱਟਦੇ ਹਾਂ ਬਾਹਾਂ। ਕਮੀਜ਼ ਦੀ ਆਪਾਂ ਕਾਟ ਪਾਤੀ, ਫਰੰਟ ਦੀ ਵੀ, ਬੈਕ ਪੱਲੇ ਦੀ ਵੀ, ਬੈਕ ਗਲਾ ਵੀ ਕੱਟ ਲਿਆ ਆਪਾਂ। ਗਲੇ ਦੀ ਕਟਾਈ ਕਰੀ ਆਪਾਂ 4.5 ਇੰਚ, ਠੀਕ ਹੈ ਜੀ।